ਹਾਂ, ਕਿਵੇਂ ਅਫਸੋਸਿਆ ਜਿਹਾ ਬੈਠਾ?
ਪੁੱਛ ਨਾ ਯਾਰ, ਬਸ ਬੋਰ ਕਰਾਉਣੇ ਹਾਂ। ਪਹਿਲਾਂ ਉਹ ਕਰਾਇਆ, ਇੱਕ ਟੀ ਪਵਾਈ, ਫੁੱਟ ਵਾਲਾ ਬੋਰ ਕਰਾਇਆ ਜੀ ਤੇ ਇੱਕ ਟੀ ਪਵਾਈ ਏ। ਪਾਣੀ ਬਣਿਆ 65 ਕੁ ਫੁੱਟ, ਸਾਰਾ ਮਾਲ ਪਾਇਆ 60 ਫੁੱਟ। ਪਾਣੀ ਮਾੜੇ ਆ ਤੇ ਪਾਣੀ ਬਣਿਆ ਸਾਰਾ 2-2.5 ਇੰਚੀ।
ਅੱਛਾ।
ਆਹ ਹੁਣ ਕੀਤਾ ਸੀਗਾ ਇਹ ਵੀ ਓਨਾ ਕੋਈ, ਤੇ ਅਸੀਂ ਲਾਲਚ ਕੀਤਾ ਵੀ ਚੱਲ ਇੱਕ ਅੱਧੀ ਪੈਪ ਹੋਰ ਪਾ ਦੇਣੇ, 90 ਕੁ ਫੁੱਟ ਤੱਕ ਤਾਂ ਜਾਈਏ, ਉੱਥੇ ਕੜ ਆਉਂਦਾ ਹੈ। ਕੜ ਆਇਆ ਨਹੀਂ, ਨਿਰਾ ਰੇਤਾ ਨਿਕਲੀ ਗਿਆ ਹੈ ਤੇ ਪਾਣੀ ਕੌੜਾ ਹੋ ਗਿਆ।
ਹੁਣ ਫਿਰ?
ਕੁਛ ਹੀ ਨਾ, ਝੋਨੇ ਵੱਲੇ ਹੋਏ ਆ। ਸਰਕਾਰਾਂ ਜੇ ਚੰਗੇ ਬੀਜ ਦੇ ਦਿੰਦੀਆਂ ਨਰਮੇ ਦੇ ਤੇ ਚੰਗੀਆਂ ਸਪਰੇਆਂ ਦੇ ਦਿੰਦੀਆਂ ਤੇ ਸਾਨੂੰ ਆਹ ਝੋਨੇ ਵਾਲੇ ਪੰਗੇ 'ਚ ਨਾ ਪੈਣਾ ਪੈਂਦਾ ਤੇ ਨਾ ਇੰਨੇ ਪੈਸੇ ਲਾਉਣੇ ਪੈਂਦੇ।
ਹਾਂਜੀ ਭਾਈ ਜੀ।
ਇੰਨਾ ਪੈਸਾ ਲਾਈ ਜਾਂਦੇ ਆ, ਫਿਰ ਭੈਣ ਚੋਦ ਲੋਕ ਕਹਿੰਦੇ ਵੀ ਜੱਟ ਸੜਕਾਂ ਤੇ ਆ ਗਏ। ਸੜਕਾਂ ਤੇ ਨਾ ਜਾਈਏ ਤੇ ਕੀ ਕਰੀਏ?
ਅੱਛਾ, ਹੁਣ
ਥੱਲੜੇ ਪਾਣੀ ਮਾੜੇ ਨੇ। ਆਹ ਹੁਣ ਬੋਰ ਦੀਆਂ ਪਾਈਪਾਂ ਬਾਹਰ ਕੱਢਦੇ ਪਏ, ਹੁਣ ਹੋਰ ਥਾਂ ਤੇ ਕਰਾਂਗੇ। ਆਹ ਖਰਚਾ ਤਾਂ ਗਿਆ ਨਾ ਮੇਰਾ ਐਵੇਂ 10,000 ਰੁਪਈਆ। ਕੀ ਕਰੇਗਾ ਜ਼ਿਮੀਂਦਾਰ, ਕਿੱਧਰ ਜਾਏਗਾ? ਜੇ ਉਹੀ ਸਾਨੂੰ ਚੰਗੇ ਨਰਮੇ ਦੇ ਬੀਜ ਸੋਧ ਕੇ ਦਿੱਤੇ ਹੁੰਦੇ, 4G 5G ਬੀਜ ਆਇਆ ਹੁੰਦਾ ਵਧੀਆ, BT ਦਾ ਚੰਗਾ ਨਰਮੇ ਦਾ, ਤੇ ਚੰਗਾ ਖਾਦ ਸਪਰੇਆਂ ਮਿਲਦੀਆਂ, ਸਬਸਿਡੀਆਂ ਦਿੰਦੇ ਸਪਰੇਆਂ ਤੇ ਵਧੀਆ ਦਿੰਦੇ ਤੇ ਜੱਟ ਬਹਾਲ ਹੁੰਦੇ ਤੇ ਆਹ ਝੋਨੇ ਵੱਲੇ ਨਾ ਲੱਗਦੇ। ਇੱਕ ਤਾਂ ਪਾਣੀ ਉਹਨਾਂ ਕੋਲ, ਹੁਣ ਅਸੀਂ ਝੋਨੇ ਵੱਲੇ ਜਾਵਾਂਗੇ, ਰੋਟੀ ਤਾਂ ਖਾਣੀ ਹੈ ਕੁਛ ਨਾ ਕੁਛ ਕਰਕੇ।
ਨਾਲ ਸਾਡਾ ਵੀ ਚੱਲਦਾ ਸੀ।
ਨਾਲ ਗਰੀਬ ਦਾ ਵੀ ਚੱਲਦਾ ਸੀ ਰੁਜ਼ਗਾਰ। ਹੁਣ ਝੋਨਾ ਲਾਉਣਾ ਹੈ, ਹੁਣ ਬੋਰਾਂ ਵੱਲੇ ਫਸੇ ਹੋਏ ਭਰਾਵਾ।
ਹਾਂਜੀ, ਹਾਂਜੀ, ਇੱਕ ਹੋਰ।
ਦਿਲ ਟੁੱਟ ਗਿਆ ਸਵੇਰ ਦਾ, ਹੁਣ ਪਾਈਪਾਂ ਬਾਹਰ ਕੱਢਣ ਡਏ। ਪਾਣੀ ਪਹਿਲਾਂ ਉੱਤੇ ਮਿੱਠਾ ਸੀ, ਉੱਤੇ ਬਣਦਾ ਦੋ ਪਾਏ ਆ ਫੁੱਟ ਫੁੱਟ ਵਾਲੀਆਂ ਦੋ, ਇੱਕ ਬੋਰ ਕੀਤਾ ਸਿੱਧਾ ਤੇ ਇੱਕ ਟੀ ਪਾਈ ਏ, 2.5 ਇੰਚੀ ਪਾਣੀ ਬਣਿਆ, 70,000 ਰੁਪਈਆ ਲੱਗ ਗਿਆ। ਅਸੀਂ ਆਖਿਆ ਚੱਲ ਆਪਦਾ ਵੱਧ ਪਾ ਕੇ ਵੇਖ ਲੈਨੇ ਆਂ ਇੱਕ ਦੋ ਪਾਈਪਾਂ 90 ਫੁੱਟ ਤੇ, ਕੀ ਪਤਾ 3 ਇੰਚੀ ਇੱਕ ਦਾ ਹੀ ਬਣ ਜੇ। ਉਹ ਪਾਣੀ ਕੌੜਾ ਹੋ ਗਿਆ ਜ਼ਹਿਰ ਵਰਗਾ।
ਹੁਣ ਫਿਰ ਇੱਥੋਂ ਪਰਾਂ?
ਹੁਣ ਜਾਨੇ ਆਂ, ਅਗਾਂਹ ਜਾਨੇ ਆਂ, ਮਹਾਰਾਜ ਭਲੀ ਕਰੇ। ਅਸੀਂ ਆਹਨੇ ਚੱਲ ਉੱਥੇ ਬਣ ਜੇ ਕੋਈ, ਆਹ ਖਰਚਾ ਹੀ ਹੈ 10,000 ਜਿਹੜਾ ਫਾਲਤੂ ਪੈ ਗਿਆ।
ਮਿਹਨਤ ਗਈ।
ਮਿਹਨਤ ਗਈ। ਸਰਕਾਰ ਅੱਗੇ ਅਪੀਲ ਹੈ ਵੀ ਜੱਟਾਂ ਵੱਲੇ ਵੇਖੋ ਮਾੜਾ ਮੋਟਾ, ਕੋਈ ਇਹਨਾਂ ਨੂੰ ਦਿਓ ਚੰਗੇ ਬੀਜ, ਚੰਗੀਆਂ ਸਪਰੇਆਂ, ਕੋਈ ਸਬਸਿਡੀਆਂ ਦੇ ਦੂ ਕੇ ਤੇ ਇਹਨਾਂ ਨੂੰ ਬਹਾਲ ਕਰੋ, ਕਰਜ਼ੇ ਤੋਂ ਬਹਾਲ ਹੋਣ ਇਹ ਜਿਹੜੇ। ਝੋਨੇ ਵੱਲੇ ਨਾ ਆਉਣ, ਨਰਮਾ ਹੀ ਬੀਜਣ। ਨਰਮੇ ਦੀ ਘਟਦੀ ਜਾਂਦੀ, ਬਾਗ ਵੀ ਪਟਾ ਤੇ ਜ਼ਿਮੀਂਦਾਰਾਂ ਨੇ ਤਾਂ।
ਧਰਤੀ ਚੋਂ ਦੇ ਪਾਣੀ
ਧਰਤੀ ਚੋਂ ਪਾਣੀ ਮੁੱਕ ਜਾਣਾ। ਜੇ ਅਸੀਂ ਨਰਮੇ ਵਾਲੇ, ਸਾਨੂੰ ਨਰਮੇ ਵੱਲੋਂ ਸਹੀ ਬੀਜ ਮਿਲ ਜੇ ਤੇ ਸਾਨੂੰ ਝੋਨੇ ਵੱਲੇ ਜਾਣ ਦੀ ਲੋੜ ਹੀ ਨਹੀਂ। ਕੀ ਲੋੜ ਹੈ ਪੰਗਾ ਲੈਣ ਦੀ? ਘਰੇ ਤਾਂ ਪੀਣ ਨੂੰ ਪਾਣੀ ਹੈ ਨਹੀਂ ਸੀ 10 ਦਿਨ ਪਹਿਲਾਂ, ਤੇ ਖੇਤਰ ਅਸੀਂ ਝੋਨੇ ਲਾਉਂ ਆ, ਡਿੱਗੀਆਂ 'ਚ ਪਾਣੀ ਖਤਮ ਸੀਗਾ। ਤੇ ਮੇਰੇ ਭਰਾ, ਸ਼ੇਅਰ ਲਾਈਕ ਕਰ ਦਿਆ ਜੇ ਜਰੂਰ, ਸ਼ੇਅਰ ਜਰੂਰ ਕਰਿਆ ਜੇ, ਲਾਈਕ ਕਮੈਂਟ ਕਰੋ, ਦੱਸੋ ਕਿੱਥੇ ਪਾਣੀ ਕਿੰਨਾ ਕੁ ਬਣਦਾ ਹੈ। ਸਾਡੇ ਤੇ ਇੱਥੇ 70 ਫੁੱਟ ਤੋਂ ਬਾਅਦ ਪਾਣੀ ਮਾੜਾ ਨਿਕਲ ਆਉਂਦਾ। ਮਿਹਰਬਾਨੀ, thank you.